ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰੀਘਣ ਦੀ ਵਾ ਦੀ। ਜਿਹੜੀ ਰੀਘਣ ਵਾ ਵਾ, ਇਹਨੂੰ ਰੀਹ ਦੀ ਪੀੜ ਕਹਿੰਦੇ ਆ। ਤੋਂ ਬੜੀ ਇਹ ਖਤਰਨਾਕ ਪੀੜ ਆ। ਇਹ ਜਦੋਂ ਕਫ ਵੱਧ ਜੇ ਅੰਦਰ ਬੰਦੇ ਦੇ, ਵਾਤ ਪਿੱਤ ਕਫ ਜਿਹੜਾ ਵਾ, ਕਫ ਵੱਧ ਜੇ, ਸਰੀਰ ਵਾਈ ਖੋਰਾ ਹੋ ਜੇ, ਅੰਦਰ ਵਾਈ ਬਹੁਤ ਜ਼ਿਆਦੀ ਵੱਧ ਜਾਵੇ, ਫਿਰ ਇਹ ਚੂਲੇ ਤੋਂ ਪੀੜ ਤੁਰਦੀ ਆ ਤੇ ਲੱਤ ਨੂੰ, ਗਿੱਟੇ ਨੂੰ ਜਾਂਦੀ, ਪਿੰਨਣੀ ਤੱਕ, ਗੋਡੇ ਤੱਕ। ਸੱਜੀ ਲੱਤ 'ਚ ਹੋਣ ਲੱਗ ਜੇ, ਖੱਬੀ ਲੱਤ 'ਚ ਹੋਣ ਲੱਗ ਜੇ, ਉਹਨੂੰ ਕਹਿੰਦੇ ਰੀਹ ਦੀ ਪੀੜ, ਰੀਘਣ ਵਾ ਕਹਿੰਦੇ ਨੇ। ਤੇ ਉਹਦੇ ਵਾਸਤੇ ਕੀ ਕਰਨਾ ਵਾ? ਸਭ ਤੋਂ ਪਹਿਲਾਂ ਆਪਣਾ ਪਰਹੇਜ਼ ਕਰੋ। ਆਲੂ, ਚੌਲ, ਰਾਜਮਾ, ਮਾਂਹ ਛੋਲਿਆਂ ਦੀ ਦਾਲ ਤੇ ਹੋਰ ਵੀ ਮਤਲਬ ਜਿਹੜੀਆਂ ਵਾ ਵਾਈ ਵਾਲੀਆਂ ਚੀਜ਼ਾਂ ਵਾ, ਉਹਨਾਂ ਤੋਂ ਪਰਹੇਜ਼ ਕਰਨਾ। ਸਬਜ਼ੀਆਂ ਦਾ, ਸਬਜ਼ੀਆਂ ਵੀ ਆ, ਉਸ ਤਰ੍ਹਾਂ ਵੀ ਬਹੁਤ ਕਈ ਵਾਈ ਵਾਲੀਆਂ ਚੀਜ਼ਾਂ ਵਾ, ਇਹਨਾਂ ਦਾ ਤੁਸੀਂ ਸਭ ਤੋਂ ਸਾਰੀਆਂ ਚੀਜ਼ਾਂ ਦਾ ਪਰਹੇਜ਼ ਕਰਨਾ। ਤੇ ਇੱਕ ਠੰਡਾ ਪਾਣੀ ਨਹੀਂ ਪੀਣਾ, ਮਿੱਠੇ ਦਾ ਪਰਹੇਜ਼ ਕਰਨਾ ਵਾ। ਤੇ ਉਹਦੇ ਵਾਸਤੇ ਦਵਾਈ ਇੱਥੇ ਲਿਖੀ ਆ, ਸੁੰਢ ਰਿੰਡ ਦੇ ਬੀਜਾਂ ਦੀ ਗਿਰੀ। ਸੁੰਢ ਤੇ ਰਿੰਡ ਦੇ ਬੀਜਾਂ ਦੀ ਗਿਰੀ ਤੋਲਾ ਗੋਕੇ ਦੁੱਧ ਨਾਲ ਪੀਵੇ। ਸੁੰਢ ਤੇ ਰਿੰਡ ਦੇ ਬੀਜਾਂ ਦੀ ਜਿਹੜੀ ਗਿਰੀ ਆ, ਇਹ ਇੱਕ ਤੋਲੇ ਹੋਣੇ ਚਾਹੀਦੇ ਆ। ਰਿੰਡ ਦੇ ਬੀਜ ਸ਼ੁੱਧ ਕਰਨੇ ਪਹਿਲਾਂ ਸਿੱਖੋ, ਸ਼ੁੱਧ ਕੀਤੇ ਹੋਏ। ਦੋਵੇਂ ਚੀਜ਼ਾਂ ਅੱਧਾ ਅੱਧਾ ਤੋਲਾ ਤੇ ਗੋਕੇ ਘਿਓ ਨਾਲ, ਇੱਕ ਤੋਲਾ ਗੋਕੇ ਗੋਕੇ ਦਾ ਘਿਓ ਹੋਵੇ ਗਾਂ ਦਾ ਦੇਸੀ। ਇਹ ਜਿਹੜੀ ਦਵਾਈਆਂ ਵਾ, ਇਹਨਾਂ ਨੂੰ ਅੱਧਾ ਅੱਧਾ ਤੋਲਾ ਪਾ ਕੇ ਤੇ ਰੱਖ ਲਓ ਕਿਸੇ ਕੱਚ ਦੀ ਸ਼ੀਸ਼ੀ ਵਿੱਚ ਪਾ ਕੇ। ਉਹਦੇ ਵਿੱਚ ਚੁਟਕੀ ਕੁ ਕੱਢਣੀ ਹੈ ਰਿੰਡ ਦੇ ਬੀਜ ਤੇ ਇਹ ਸੁੰਢ ਜਿਹੜੀ ਹੈ, ਦੋਵੇਂ ਚੀਜ਼ਾਂ ਅੱਧੀ ਅੱਧੀ ਚੁਟਕੀ, ਇੱਕ ਚੁਟਕੀ ਲੈ ਕੇ ਦਸ ਗ੍ਰਾਮ ਘਿਓ ਹੋਵੇ, ਉਹ ਘਿਓ ਦੇ ਵਿੱਚ ਤੁਸੀਂ ਕੀ ਕਰਨਾ ਵਾ, ਰਲਾ ਕੇ ਤੇ ਉਹਨੂੰ ਪੀ ਲੈਣਾ। ਤੇ ਉਸ ਤੋਂ ਬਾਅਦ ਚਾਹੇ ਚਾਹ ਕੋਸੀ ਕੋਸੀ ਪੀ ਲਓ ਥੋੜ੍ਹੀ ਜਿਹੀ, ਅੱਧੀ ਕੁ ਗਲਾਸੀ, ਚਾਹੇ ਦੁੱਧ ਪੀ ਲਓ ਗਰਮ। ਰੀਘਣ ਬਾਤ ਨੂੰ ਇਹ ਨਾਸ ਕਰੇ। ਤੋ ਇੱਕ ਹੋਰ ਇਹਦੇ ਵਾਸਤੇ ਨੁਸਖਾ ਵਿੱਚ ਦੱਸਿਆ, ਕਰੰਜੂਏ ਦੇ ਬੀਜਾਂ ਦੀ ਗਿਰੀ ਬਾਰਾਂ ਮਾਸੇ ਟਿੱਕੀ ਕਰਕੇ।
ਤਵੇ ਪਰ ਸੇਕ ਲਵੇ। ਟਿੱਕੀ ਕਰਕੇ ਤਵੇ ਤੇ ਰੱਖ ਕੇ ਉੱਤੇ ਕੋਈ ਚੱਪਣੀ ਮੂਧੀ ਮਾਰ ਦਿਓ ਕੜੇ ਵਾਲੀ। ਨਹੀਂ ਮੂਧੀ ਵੱਜਦੀ ਤਾਂ ਕੋਈ ਗੱਲ ਨਹੀਂ, ਉਸ ਤਰ੍ਹਾਂ ਤਵੇ ਦਾ ਗਰਮ ਸੇਕ ਲੱਗਣ ਦਿਓ। ਫਿਰ ਗੋਕੇ ਘਿਓ ਨਾਲ ਖਾਵੇ ਤਾਂ ਰੀਘਣ ਬਾਤ ਨਸ਼ਟ ਹੋਵੇ। ਉਹਦੀ ਵੀ ਡੋਜ਼ ਇੰਨੀ ਲੈਣੀ ਹੈ, ਅੱਧੀ ਚੁਟਕੀ। ਕਰੰਜੂਆ ਬਹੁਤ ਜ਼ਿਆਦਾ ਗਰਮ ਹੁੰਦਾ ਜੀ, ਤੇ ਇਹ ਅੰਦਰ ਜਿਹੜੀ ਬਲਗਮ ਆ, ਉਹਨੂੰ ਇਹ ਸਾੜ ਦੂਗੀ। ਤੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਦੀ ਘੰਟੀ ਦਬਾਓ।